Punjab ਪੁਲਿਸ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੀਆਂ ਦਸ ਦੁਬਈ ਫੇਰੀਆਂ, ਨਸ਼ਾ ਤਸਕਰਾਂ ਨਾਲ ਮਿਲੀ ਭੁਗਤ ਅਤੇ ਭ੍ਰਿਸ਼ਟਾਚਾਰ ਦੀ ਕਾਲੀ ਕਮਾਈ ਦੇ ਸਰੋਤਾਂ ਅਤੇ ਹਿੱਸੇਦਾਰੀਆਂ ਇਸ ਵੇਲੇ ਸੀਬੀਆਈ ਦੀ ਜਾਂਚ ਦੇ ਮੁੱਖ ਨੁਕਤੇ ਹਨ। ਭੁੱਲਰ ਬਾਰੇ ਸੀਬੀਆਈ ਦੀ ਜਾਂਚ ਜਿਵੇਂ-ਜਿਵੇਂ ਅੱਗੇ ਵਧ ਰਹੀ ਹੈ, ਉਵੇਂ-ਉਵੇਂ ਨਵੇਂ ਖੁਲਾਸੇ ਹੋ ਰਹੇ ਹਨ। ਚੰਡੀਗੜ੍ਹ ਦੇ ਸੈਕਟਰ ਚਾਲੀ ਵਿਚਲੀ ਭੁੱਲਰ ਦੀ ਕੋਠੀ ਦਾ ਕੋਨਾ-ਕੋਨਾ ਛਾਣਨ ਤੋਂ ਬਾਅਦ ਸੀਬੀਆਈ ਦੀ ਟੀਮ ਨੇ ਮਾਛੀਵਾੜਾ ਨੇੜੇ ਪਚਵੰਜਾ ਏਕੜ ਦੇ ਰਕਬੇ ਵਿੱਚ ਭੁੱਲਰ ਫਾਰਮ ਦੀ ਤਲਾਸ਼ੀ ਲਈ। ਇਕੱਲੀ ਤਲਾਸ਼ੀ ਹੀ ਨਹੀਂ ਲਈ ਗਈ, ਸਗੋਂ ਇਸ ਜਾਇਦਾਦ ਦੀ ਪੂਰੀ ਕੀਮਤ ਦਾ ਅੰਦਾਜ਼ਾ ਲਗਾਇਆ ਗਿਆ। Punjab ਪੁਲਿਸ ਦੇ ਸਾਬਕਾ ਡੀਜੀਪੀ ਚਟੋਪਾਧਿਆਏ ਖਦਸ਼ਾ ਪ੍ਰਗਟਾਉਂਦੇ ਹਨ ਕਿ ਭੁੱਲਰ ਦੀ ਨਸ਼ਾ ਤਸਕਰਾਂ ਨਾਲ ਮਿਲੀ ਭੁਗਤ ਹੋ ਸਕਦੀ ਹੈ। ਮੌਜੂਦਾ ਸਰਕਾਰ ਨੇ ਉਹਨਾਂ ਨੂੰ ਨਸ਼ਾ ਤਸਕਰੀ ਦੇ ਕੇਸਾਂ ਲਈ ਸਿੱਟ ਦਾ ਇੰਚਾਰਜ ਲਾਇਆ ਸੀ, ਪਰ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਉਹ ਚਾਰਜ ਸ਼ੀਟ ਪੇਸ਼ ਨਹੀਂ ਕਰ ਸਕੇ ਸਨ, ਜਿਸ ਕਾਰਨ ਉਹਨਾਂ ਤੋਂ ਜਾਂਚ ਲੈ ਕੇ ਹੋਰ ਅਧਿਕਾਰੀਆਂ ਨੂੰ ਦਿੱਤੀ ਗਈ। ਇਲਜ਼ਾਮ ਲੱਗਦੇ ਹਨ ਕਿ ਉਹਨਾਂ ਦੀ ਨਸ਼ਾ ਤਸਕਰਾਂ ਨਾਲ ਕਥਿਤ ਮਿਲੀ ਭੁਗਤ ਕਾਰਨ ਇਹ ਜਾਂਚ ਅੱਗੇ ਨਹੀਂ ਵੱਧ ਸਕੀ ਸੀ। ਉਧਰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ, ਜੋ ਕੱਲ੍ਹ ਲੁਧਿਆਣਾ ਦੌਰੇ ਤੇ ਸਨ, ਉਹਨਾਂ ਨੇ ਕਿਹਾ ਕਿ ਹਰਚਰਨ ਭੁੱਲਰ ਨੂੰ ਤੁਰੰਤ ਡਿਸਮਿਸ ਕੀਤਾ ਜਾਣਾ ਚਾਹੀਦਾ ਹੈ। ਤੇ ਇਸੇ ਦੌਰਾਨ ਖਬਰਾਂ ਇਹ ਵੀ ਆ ਰਹੀਆਂ ਹਨ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਮਾਮਲੇ ਦੇ ਵਿੱਚ ਕਾਨੂੰਨੀ ਮਾਹਰਾਂ ਤੋਂ ਰਾਏ ਲਈ ਹੈ ਔਰ ਕਾਗਜ਼ੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਜੋ ਭੁੱਲਰ ਨੂੰ ਡਿਸਮਿਸ ਕਰਨ ਦੀ ਸਿਫਾਰਿਸ਼ ਕੀਤੀ ਜਾ ਸਕੇ। ਅਸੀਂ ਇਹ ਵੀ ਦੱਸ ਦਈਏ ਕਿ ਕਿਸੇ ਆਈਪੀਐਸ ਅਧਿਕਾਰੀ ਨੂੰ ਨੌਕਰੀ ਤੋਂ ਡਿਸਮਿਸ ਕਰਨ ਜਾਂ ਬਰਖਾਸਤ ਕਰਨ ਦਾ ਅਧਿਕਾਰ ਕਿਸੇ ਵੀ ਸੂਬਾ ਸਰਕਾਰ ਕੋਲ ਨਹੀਂ ਹੁੰਦਾ। ਸੂਬਾ ਸਰਕਾਰ ਇਸ ਦੀ ਸਿਫਾਰਿਸ਼ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਕਰਦਾ ਹੈ ਅਤੇ ਉਹ ਅੱਗੇ ਇਹ ਫਾਈਲ ਰਾਸ਼ਟਰਪਤੀ ਕੋਲ ਪਹੁੰਚਦੀ ਹੈ ਤੇ ਇਹ ਰਾਸ਼ਟਰਪਤੀ ਕੋਲ ਅਧਿਕਾਰ ਹੁੰਦਾ ਕਿ ਉਹ ਆਈਪੀਐਸ ਅਧਿਕਾਰੀ ਨੂੰ ਨੌਕਰੀ ਤੋਂ ਬਰਖਾਸਤ ਕਰ ਦੇਵੇ। ਸੋ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਦੋਂ ਹਰਚਰਨ ਭੁੱਲਰ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਹੈ। ਇਸ ਮਾਮਲੇ ਦੀ ਰੌਚਕ ਗੱਲ ਇਹ ਹੈ ਕਿ ਪੰਜਾਬ ਪੁਲਿਸ ਦੇ ਇੱਕ ਸਾਬਕਾ ਡੀਜੀਪੀ ਚਟੋਪਾਧਿਆਏ ਇੱਕ ਮੀਡੀਆ ਇੰਟਰਵਿਊ 'ਚ ਮੰਨਦੇ ਹਨ ਕਿ ਇਕੱਲਾ ਹਰਚਰਨ ਭੁੱਲਰ ਨਹੀਂ ਹੈ, ਹੋਰ ਵੀ ਬਹੁਤ ਸਾਰੇ ਅਫਸਰ ਹਨ ਜਿਹੜੇ ਥਾਣਿਆਂ ਤੋਂ ਲੈ ਕੇ ਉੱਪਰ ਤੱਕ ਭ੍ਰਿਸ਼ਟਾਚਾਰ ਦੇ ਤੰਤਰ ਨੂੰ ਚਲਾ ਰਹੇ ਹਨ। ਚਟੋਪਾਧਿਆਏ ਕਹਿੰਦੇ ਹਨ ਕਿ ਰਵੀ ਸਿੱਧੂ ਤੋਂ ਲੈ ਕੇ ਡਰੱਗਸ ਤੱਕ ਉਹਨਾਂ ਅਨੇਕਾਂ ਕੇਸਾਂ ਦੀ ਪੜਤਾਲ ਕੀਤੀ। ਉਹਨਾਂ ਨੂੰ ਅਜਿਹੀਆਂ ਜਾਂਚਾਂ ਲਈ ਲਾਇਆ ਜਾਂਦਾ ਸੀ, ਪਰ ਜਦੋਂ ਵੀ ਪੋਸਟਿੰਗ ਦੀ ਗੱਲ ਆਉਂਦੀ ਤਾਂ ਸਰਕਾਰਾਂ ਅਜਿਹੇ ਅਫਸਰਾਂ ਨੂੰ ਹੀ ਲਾਉਂਦੀਆਂ ਜਿਹੜੇ ਉਹਨਾਂ ਮੁਤਾਬਕ ਕੰਮ ਕਰਨ। ਉਹ ਕਹਿੰਦੇ ਹਨ ਕਿ ਅਜਿਹਾ ਨਹੀਂ ਹੋ ਸਕਦਾ ਕਿ ਡੀਜੀਪੀ ਕੋਲ ਹਰਚਰਨ ਭੁੱਲਰ ਦੀ ਜਾਣਕਾਰੀ ਨਹੀਂ ਹੋਵੇਗੀ। ਇਸ ਬਾਰੇ ਅਫਸਰਾਂ, ਸਿਆਸਤਦਾਨਾਂ, ਮੀਡੀਆ ਅਤੇ ਸਾਰੇ ਲੋਕਾਂ ਨੂੰ ਪਤਾ ਹੈ, ਪਰ ਅਫਸੋਸ ਕਿ ਕੋਈ ਬੋਲਦਾ ਨਹੀਂ। ਸੋ ਆਖਰ ਹੁਣ ਇਹ ਜਿਹੜਾ ਪੂਰਾ ਭ੍ਰਿਸ਼ਟਾਚਾਰ ਦਾ ਤੰਤਰ ਹੈ, ਇਸ ਨੂੰ ਖਤਮ ਕਰਨ ਲਈ ਕੀ ਕੀਤਾ ਜਾ ਸਕਦਾ? ਡੀਜੀਪੀ ਚਟੋਪਾਧਿਆਏ ਕਹਿੰਦੇ ਨੇ ਕਿ ਲੋਕਤੰਤਰ ਦੇ ਚਾਰ ਥੰਮਾਂ ਦੇ ਵਿੱਚੋਂ ਇੱਕ ਵੀ ਸਹੀ ਤਰੀਕੇ ਨਾਲ ਕੰਮ ਕਰੇਗਾ, ਇੱਕ ਵੀ ਅੱਗੇ ਵੱਧ ਕੇ ਪਹਿਲ ਕਦਮੀ ਕਰੇਗਾ ਤਾਂ ਇਸ ਤੰਤਰ ਨੂੰ ਰੋਕਿਆ ਜਾ ਸਕਦਾ ਹੈ। ਉਹ ਮਿਸਾਲ ਦਿੰਦੇ ਹਨ ਕਿ ਜਿਵੇਂ ਪਿੰਡਾਂ ਦੀਆਂ ਪੰਚਾਇਤਾਂ ਹਨ, ਕਿਸਾਨ ਜਥੇਬੰਦੀਆਂ ਹਨ, ਹੋਰ ਮੁਲਾਜ਼ਮ ਜਥੇਬੰਦੀਆਂ ਹਨ, ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜਾ ਅਫਸਰ ਇਮਾਨਦਾਰ ਹੈ ਅਤੇ ਕਿਹੜਾ ਭ੍ਰਿਸ਼ਟਾਚਾਰੀ। ਇਸ ਲਈ ਲੋਕਾਂ ਨੂੰ ਵੱਡੇ ਪੱਧਰ ਤੇ ਅੱਗੇ ਆ ਕੇ ਅਜਿਹੇ ਅਫਸਰਾਂ ਖਿਲਾਫ ਮੋਰਚਾ ਖੋਲ੍ਹਣਾ ਚਾਹੀਦਾ ਹੈ। ਇਸ ਲਈ ਲੋਕਾਂ ਨੂੰ ਚਾਹੀਦਾ ਹੈ ਕਿ ਉਹ ਜਨਤਕ ਪੱਧਰ ਤੇ ਅੱਗੇ ਆਉਣ ਔਰ ਇਹਨਾਂ ਅਫਸਰਾਂ, ਸਿਆਸਤਦਾਨਾਂ ਔਰ ਹੋਰ ਭ੍ਰਿਸ਼ਟਾਚਾਰੀ ਲੋਕਾਂ ਖਿਲਾਫ ਬੋਲਣ, ਤਾਂ ਜੋ ਇਸ ਭ੍ਰਿਸ਼ਟਾਚਾਰ ਦੇ ਤੰਤਰ ਨੂੰ ਨੱਥ ਪਾਈ ਜਾ ਸਕੇ।